ਸਵਾਗਤ ਹੈ ਜੀ। ਅੱਜ ਅ, ਸਿੱਖ ਰਹਿਤ ਮਰਿਆਦਾ ਤੇ ਗੱਲ ਕਰਨ ਦਾ ਮਨ ਆ ਜੀ ਵੀ ਸਿੱਖ ਰਹਿਤ ਮਰਿਆਦਾ ਤੇ ਗੱਲ ਕਰੀ ਜਾਵੇ, ਕਿਉਂਕਿ ਸਿੱਖ ਰਹਿਤ ਮਰਿਆਦਾ ਦੀ ਗੱਲ ਪਿਛਲੇ ਸਮੇਂ ਜਦੋਂ ਭਗਵੰਤ ਮਾਨ ਸਾਹਿਬ ਨੂੰ ਅਕਾਲ ਤਖਤ ਤੇ ਜਥੇਦਾਰ ਸਾਹਿਬਾਨ ਵੱਲੋਂ ਬੁਲਾਇਆ, ਉਹਨਾਂ ਨੂੰ ਸਿੱਖ ਰਹਿਤ ਮਰਿਆਦਾ ਦੀ ਕਾਪੀ ਦੇ ਕੇ ਉਹਨਾਂ ਨੇ ਕਿਹਾ ਵੀ ਇਹਦੇ ਮੁਤਾਬਕ ਆਪਣੇ ਆਪ ਨੂੰ ਢਾਲੋ ਆਪਣੀ ਜ਼ਿੰਦਗੀ। ਚਲੋ ਚੰਗੀ ਗੱਲ ਹੈ ਜੀ। ਤੇ ਜਿਨ ਜੋ ਵੀ ਗੁਰੂ ਨਾਨਕ ਨਾਮ ਲੇਵਾ ਸੰਗਤ ਆ, ਸਾਰਿਆਂ ਨੂੰ ਸਿੱਖ ਰਹਿਤ ਮਰਿਆਦਾ ਨੂੰ ਫਾਲੋ ਕਰਨਾ ਚਾਹੀਦਾ, ਇਕੱਲੇ ਭਗਵੰਤ ਮਾਨ ਨੂੰ ਨਹੀਂ, ਜਥੇਦਾਰ ਸਾਹਿਬ ਹੂੰ। ਤੇ ਹੁਣ ਅਹ, ਸਿੱਖ ਰਹਿਤ ਮਰਿਆਦਾ ਦੀ ਗੱਲ ਕਰਦੇ ਹਾਂ ਜੀ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਰੋਹ ਰੀਤ ਸਬ ਕਮੇਟੀ ਵੱਲੋਂ ਰੋਹ ਰੀਤ ਦੇ ਖਰੜੇ ਦੀ ਪ੍ਰਵਾਨਗੀ ਸਰਬ ਹਿੰਦ ਸਿੱਖ ਮਿਸ਼ਨ ਬੋਰਡ ਨੇ ਇੱਕ ਅੱਠ ਉੱਨੀ ਸੌ ਛੱਤੀ ਨੂੰ ਆਪਣੇ ਮਤੇ ਵਿੱਚ ਦੇ ਦਿੱਤੀ ਸੀ। ਫਿਰ ਬਾਰਾਂ ਦਸ ਉੱਨੀ ਸੌ ਛੱਤੀ ਨੂੰ ਇਸੇ ਸਾਲ ਹੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਧਾਰਮਿਕ ਸਲਾਹਕਾਰ ਕ- ਕਮੇਟੀ ਨੇ ਆਪਣੀ ਇਕੱਤਰਤਾ ਕਰਕੇ, ਵਿਚਾਰ ਕਰਕੇ ਕੁਝ ਵਾਧੇ ਘਾਟੇ ਕਰਨ ਦੀ ਸਿਫਾਰਸ਼ ਕੀਤੀ ਤੇ ਇਹ ਸਿੱਖ ਰਹਿਤ ਮਰਿਆਦਾ ਦੇ ਖਰੜੇ ਨੂੰ ਪ੍ਰਵਾਨਗੀ ਦੇ ਦਿੱਤੀ ਗਈ ਸੀ। ਇਹ ਜਿਹੜੀ ਸਿੱਖ ਰਹਿਤ ਮਰਿਆਦਾ, ਇਹਨੂੰ ਬਣਾਉਣ ਦੇ ਵਿੱਚ, ਖਰੜਾ ਫਾਈਨਲ ਕਰਨ ਦੇ ਵਿੱਚ ਦਸ ਬਾਰਾਂ ਸਾਲ ਦਾ ਸਮਾਂ ਲੱਗਿਆ ਸੀ। ਕੁਝ ਗੱਲਾਂ ਤੇ ਜਿਹੜੇ ਸਨਾਤਨ ਮਤ ਵਾਲੇ ਜਿਹੜੇ ਸਿੱਖ ਸੀ ਤੇ ਗੁਰਮਤ ਵਾਲੇ, ਇਹਨਾਂ ਦੇ ਵਿੱਚ ਆਪਸ ਵਿੱਚ ਕਾਫੀ ਮਤਭੇਦ ਵੀ ਚੱਲਦੇ ਸੀ। ਤੇ ਚਲੋ ਅਖੀਰ ਦੇ ਵਿੱਚ ਇਹ ਸਿੱਖ ਰਹਿਤ ਮਰਿਆਦਾ ਨੂੰ ਪ੍ਰਵਾਨਗੀ ਮਿਲ ਗਈ। ਤੇ ਉਸ ਸਮੇਂ ਇਸ ਜਿਹੜੀ ਅਹ, ਰੋਹ ਰੀਤ ਸਬ ਕਮੇਟੀ ਦੇ ਜਿਹੜੇ ਕਨਵੀਨਰ ਸਰਦਾਰ ਤੇਜਾ ਸਿੰਘ ਸੀਗੇ ਤੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਮਾਸਟਰ ਤਾਰਾ ਸਿੰਘ ਸੀਗੇ, ਅਕਾਲ ਤਖਤ ਦੇ ਜਥੇਦਾਰ ਮੋਹਨ ਸਿੰਘ ਸੀਗੇ। ਆਹ ਸਿੱਖ ਰਹਿਤ ਮਰਿਆਦਾ ਦੀ ਕਾਪੀ ਹੈ, ਇਸ ਤੋਂ ਹੀ ਮੈਂ ਪੜ੍ਹ ਕੇ ਤੁਹਾਨੂੰ ਜੋ ਦੱਸ ਰਿਹਾ, ਕਿਉਂਕਿ ਆਪਾਂ ਲੋਕ ਲਿਖਿਆ ਤਾਂ ਬਹੁਤ ਕੁਝ ਪਿਆ, ਪੜ੍ਹਦੇ ਨਹੀਂ ਹੈਗੇ। ਧਰਮ ਦੇ ਮਾਮਲੇ 'ਚ ਆਪਣੇ ਇਕੱਲੇ ਸਿੱਖਾਂ ਦੀ ਨਹੀਂ, ਸਾਰਿਆਂ ਦੀ ਇਹੀ ਤਰਾਸਦੀ ਹੈ। ਪੜ੍ਹਦਾ ਪੜ੍ਹਦਾ ਕੋਈ ਨਹੀਂ, ਜਿਵੇਂ ਕੋਈ ਸੁਣ ਲੈਂਦਾ ਉਹਨੂੰ ਮੰਨ ਲੈਂਦਾ। ਚਲੋ ਹੁਣ ਇਹਦੇ 'ਚ ਗੁਰਦੁਆਰੇ ਦੀ ਡੈਫੀਨੇਸ਼ਨ ਦਿੱਤੀ ਹੈ ਜੀ। ਗੁਰਦੁਆਰੇ ਦੀ ਡੈਫੀਨੇਸ਼ਨ ਦੇ ਵਿੱਚ ਅ, ਕਈ ਭਾਗ ਹੈਗੇ ਆ। ਉਹਦੇ ਵਿੱਚੋਂ ਮੈਂ ਅ, ਜੋ ਆਪਾਂ ਨੂੰ ਇਸ ਟਾਈਮ ਵਿਚਾਰ ਕਰਨ ਦੀ ਗੱਲ ਆ ਵੀ ਆਪਾਂ ਜਿਹੜਾ ਹੁਣ ਬੰਗੇ ਵਾਲਾ ਮਸਲਾ ਵੀ ਉਹ ਬੰਗਾ ਜਿਹੜੀ ਮਜ਼ਾਰ ਹੈ, ਕਹਿੰਦੇ ਜੀ ਉੱਥੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੈ, ਹੈਗਾ ਜੀ, ਨੋ ਡਾਊਟ।
ਤੇ ਕਹਿੰਦੇ ਵੀ ਫਿਰ ਜੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੈ, ਇਹਦਾ ਮਤਲਬ ਉਹ ਗੁਰਦੁਆਰਾ ਹੈ। ਸਿੱਖ ਰਹਿਤ ਮਰਿਆਦਾ ਕੀ ਕਹਿੰਦੀ ਹੈ ਵੀ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਕਰਕੇ ਉੱਥੇ ਜੋ ਮਰਜ਼ੀ ਹੋਰ ਕੁਛ ਕਰਮ ਕਾਂਡ ਕਰੀ ਜਾਓ, ਕੀ ਪ੍ਰਵਾਨ ਆ? ਉਹ ਆਪਾਂ ਹੁਣ ਇਹਦੇ ਤੇ ਪੜ੍ਹ ਕੇ ਮੈਂ ਤੁਹਾਨੂੰ ਦੱਸਦਾ, ਸ਼ੁਰੂ ਕਰਦੇ ਹਾਂ ਜੀ। ਸੱਸਾ ਭਾਗ ਹੈ ਜੀ, ਉੱਥੇ ਲਿਖਿਆ ਹੈ ਵੀ ਜਿਹੜੀ ਧੂਪ ਜਾਂ ਦੀਵੇ ਮਚਾ ਕੇ ਆਰਤੀ ਕਰਨੀ, ਭੋਗ ਲਾਉਣਾ, ਜੋਤਾਂ ਜਗਾਉਣੀਆਂ, ਟੱਲ ਖੜਕਾਉਣੇ। ਬੰਗੇ ਜਿਹੜੀ ਮਜ਼ਾਰ ਆ, ਉੱਥੇ ਪਹਿਲਾਂ ਉੱਥੇ ਐਂਟਰੀ ਤੇ ਟੱਲ ਲੱਗਿਆ ਹੋਇਆ, ਜਿਵੇਂ ਮੰਦਰਾਂ 'ਚ ਲੱਗਿਆ ਹੁੰਦਾ। ਆਦਿ ਕਰਮ ਗੁਰਮਤਿ ਅਨੁਸਾਰ ਨਹੀਂ। ਹੋ ਗਈ ਜੀ ਗੱਲ। ਹਾਂ, ਸਥਾਨ ਨੂੰ ਸੁਗੰਧਿਤ ਕਰਨ ਲਈ ਫੁੱਲ, ਧੂਪ, ਸੁਗੰਧੀਆਂ ਵਰਤਣੀਆਂ ਵਰਜਿਤ ਨਹੀਂ। ਕਮਰੇ ਅੰਦਰ ਰੋਸ਼ਨੀ ਲਈ ਤੇਲ, ਘੀ ਜਾਂ ਮੋਮਬੱਤੀ, ਬਿਜਲੀ ਲੈਂਪ ਆਦਿ ਜਗਾ ਲੈਣੇ ਚਾਹੀਦੇ ਆ। ਉਦੋਂ ਅਗਲਾ ਭਾਗ ਹੈਗਾ ਜੀ ਹਾਹਾ। ਗੁਰੂ ਗ੍ਰੰਥ ਸਾਹਿਬ ਦੇ ਵਾਕਰ ਤੁਲ ਜਾਂ ਬਰਾਬਰ ਕਹ ਲਓ, ਕਿਸੇ ਪੁਸਤਕ ਨੂੰ ਸਥਾਨ ਨਹੀਂ ਕਰਨਾ। ਹੁਣ ਬੰਗੇ ਦੀ ਗੱਲ ਆ, ਉੱਥੇ ਕਹਿੰਦੇ ਜੀ ਰਾਜਾ ਸਾਹਿਬ ਨੇ ਬਾਣੀ ਲਿਖੀ ਹੈ, ਉੱਥੇ ਪ੍ਰਕਾਸ਼ ਕੀਤਾ ਹੋਊਗਾ। ਕਈ ਗੁਰਦੁਆਰਿਆਂ, ਟਕਸਾਲਾਂ, ਡੇਰਿਆਂ 'ਚ ਜਿਹਦਾ ਮੈਂ ਜ਼ਿਕਰ ਕਰਦਾ ਵੀ ਆਪਣੇ ਜਿਵੇਂ ਪਟਨਾ ਸਾਹਿਬ ਆ ਤਖਤ ਤੇ ਹਜ਼ੂਰ ਸਾਹਿਬ ਹੈ, ਉੱਥੇ ਵੀ ਦਸਮ ਗ੍ਰੰਥ ਦਾ ਪ੍ਰਕਾਸ਼ ਕੀਤਾ ਹੋਇਆ। ਤੇ ਇੱਦਾਂ ਹੋਰ ਜਗ੍ਹਾ ਵੀ ਹੋ ਸਕਦਾ, ਜਿੰਨੀ ਕੁ ਆਪਾਂ ਨੂੰ ਜਾਣਕਾਰੀ ਹੈ ਉਨੀ ਗੱਲ ਕਰਦੇ ਆ। ਇਹ ਗੁਰੂ ਗ੍ਰੰਥ ਸਾਹਿਬ ਦੇ ਬਰਾਬਰ ਪ੍ਰਕਾਸ਼ ਨਹੀਂ ਕੀਤਾ ਜਾ ਸਕਦਾ। ਗੁਰਦੁਆਰੇ ਵਿੱਚ ਕੋਈ ਮੂਰਤੀ ਪੂਜਾ ਜਾਂ ਹੋਰ ਗੁਰਮਤਿ ਦੇ ਵਿਰੁੱਧ ਕੋਈ ਰੀਤੀ ਜਾਂ ਸੰਸਕਾਰ ਨਾ ਹੋਵੇ, ਨਾ ਹੀ ਕੋਈ ਅਨਮਤ ਦਾ ਤਿਉਹਾਰ ਮਨਾਇਆ ਜਾਵੇ। ਹਾਂ, ਕਿਸੇ ਮੌਕੇ ਜਾਂ ਇਕੱਤਰਤਾ ਨੂੰ ਗੁਰਮਤਿ ਦੇ ਪ੍ਰਚਾਰ ਲਈ ਵਰਤਣਾ ਅਯੋਗ ਨਹੀਂ। ਅੱਛਾ, ਉਦੋਂ ਬਾਅਦ ਕੱਕਾ ਭਾਗ ਹੈ ਜੀ, ਇਹ ਵੀ ਜਿਹੜੇ ਆਪਾਂ ਜਦੋਂ ਗੁਰਦੁਆਰੇ ਜਾਂਦੇ ਹਾਂ ਨਾ, ਉੱਥੇ ਮਨਮਤ ਕਈ ਕਰਦੇ ਆ, ਉਹਦੇ ਬਾਰੇ ਆ। ਗੁਰੂ ਗ੍ਰੰਥ ਸਾਹਿਬ ਜੀ ਦੇ ਪੰਘੂੜੇ ਦੇ ਪਾਵਿਆਂ ਨੂੰ ਮੁੱਠੀਆਂ ਭਰਨੀਆਂ, ਕੰਧਾਂ ਜਾਂ ਥੜਿਆਂ ਤੇ ਨੱਕ ਰਗੜਨਾ ਜਾਂ ਮੁੱਠੀਆਂ ਭਰਨੀਆਂ, ਮੰਜੀ ਸਾਹਿਬ ਹੇਠਾਂ ਪਾਣੀ ਰੱਖਣਾ, ਗੁਰਦੁਆਰਿਆਂ ਵਿੱਚ ਮੂਰਤੀਆਂ ਬੁੱਤ ਬਣਾਉਣੀਆਂ ਜਾਂ ਰੱਖਣੀਆਂ। ਹੁਣ ਉੱਥੇ ਬੰਗੇ ਜਿਹੜਾ ਮਜ਼ਾਰ 'ਚ ਹੈ, ਉੱਥੇ ਕੀ ਹੈ? ਰਾਜਾ ਸਾਹਿਬ ਦਾ ਬੁੱਤ ਵੀ ਲੱਗਿਆ ਲੱਗਿਆ ਤਾਂ ਉਹ ਸਥਾਨ ਦੇ ਵਿੱਚ ਹੀ ਆ ਨਾ, ਭਲਾ ਉੱਥੋਂ ਦੂਰ ਲੱਗਿਆ ਜਾਂ ਨੇੜੇ ਲੱਗਿਆ ਜਿੱਥੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੈ। ਗੁਰੂ ਸਾਹਿਬਾਨ ਜਾਂ ਸਿੱਖ ਬਜ਼ੁਰਗਾਂ ਦੀਆਂ ਤਸਵੀਰਾਂ ਅੱਗੇ ਮੱਥੇ ਟੇਕਣੇ ਇਹੋ ਜਿਹੇ ਕਰਮ ਮਨਮਤ ਹਨ। ਗੁਰੂ ਸਾਹਿਬ ਦੀਆਂ ਤਸਵੀਰਾਂ ਤੇ ਮੱਥੇ ਟੇਕਣੇ ਵੀ ਮਨਮਤ ਆ, ਮੂਰਤੀ ਪੂਜਾ ਹੈ।
ਉਸ ਤੋਂ ਅਗਾਂਹ ਜੀ ਖੱਖਾ ਭਾਗ ਹੈਗਾ, ਇੱਕ ਤੋਂ ਦੂਜੀ ਥਾਂ ਗੁਰੂ ਗ੍ਰੰਥ ਸਾਹਿਬ ਲੈ ਜਾਣ ਵੇਲੇ ਅਰਦਾਸ ਕਰਨੀ ਚਾਹੀਏ। ਜਿਸ ਨੇ ਸਿਰ ਉੱਪਰ ਗੁਰੂ ਗ੍ਰੰਥ ਸਾਹਿਬ ਜੀ ਚੱਕਿਆ ਹੋਵੇ, ਉਹ ਨੰਗੇ ਪੈਰੀ ਚੱਲੇ, ਪਰ ਜੇਕਰ ਕਿਸੇ ਮੌਕੇ ਜੋੜੇ ਪਾਉਣ ਦੀ ਅਤੀ ਲੋੜ ਪੈ ਜਾਵੇ ਤਾਂ ਭਰਮ ਨਹੀਂ ਕਰਨਾ। ਇਹ ਵੀ ਕਈ ਇਹ ਇਸ ਗੱਲ ਤੇ ਵੀ ਆਪਣੇ ਵਾਹ ਚੱਲਦੇ ਚਾਹੀਦੇ ਜੀ, ਨੰਗੇ ਪੈਰੀ ਜਾਓ। ਤੇ ਜੇ ਹੁਣ ਮੌਸਮ ਹੋ ਜਾਂ ਜਾਂ ਦਾ ਉਹ ਜੀ, ਅੱਜ ਕੱਲ੍ਹ ਤਾਂ ਚਲੋ ਗੱਡੀਆਂ 'ਚ ਹੀ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਲੋਕੀ ਘਰ ਲੈ ਜਾਣ ਲੱਗ ਗਏ, ਪੈਦਲ ਤਾਂ ਲੋਕ ਐਡੇ ਹੁਣ ਲੋਕੀ ਸੋਹਲ ਹੋ ਗਏ, ਪਰ ਪੈਦਲ ਜੋ ਜਾਂਦੇ ਆ, ਜਿੱਥੇ ਕੋਈ ਲੋੜ ਆ ਉੱਥੇ ਆਦਾ ਆਪਾਂ ਲੱਕੜ ਦੀਆਂ ਜਾਂ ਕੋਈ ਹੋਰ ਜੋ ਪ੍ਰਬੰਧ ਕਰ ਲਓ। ਚੱਚਾ ਭਾਗ ਦੇ ਵਿੱਚ ਜਿਹੜੀ ਕਦੇ ਕਦੇ ਆਪਾਂ ਗੱਲਾਂ ਸੁਣਦੇ ਆ, ਗੁਰਦੁਆਰੇ ਅੰਦਰ ਦਰਸ਼ਨਾਂ ਲਈ ਜਾਣ ਲਈ ਕਿਸੇ ਦੇਸ਼ ਮਜ਼ਹਬ ਜਾਤ ਵਾਲੇ ਨੂੰ ਮਨਾਹੀ ਨਹੀਂ, ਪਰ ਉਸ ਦੇ ਪਾਸ ਸਿੱਖ ਧਰਮ ਤੋਂ ਵਿਵਰਜਿਤ ਤੰਬਾਕੂ ਆਦਿ ਦੀ ਕੋਈ ਚੀਜ਼ ਨਹੀਂ ਹੋਣੀ ਚਾਹੀਦੀ। ਤੇ ਇੱਕ ਭਾਗ ਝੱਜਾ, ਇਹਦੇ ਤੇ ਜਿਹੜਾ ਅੱਜ ਕੱਲ੍ਹ ਜਿਹੜੇ ਡੇਰੇਦਾਰ ਆ, ਬਾਬੇ ਆ, ਇਹ ਮਨਮਤ ਕਰਦੇ ਆ। ਕਿਸੇ ਮਨੁੱਖ ਦਾ ਸਤਿਗੁਰਾਂ ਦੇ ਪ੍ਰਕਾਸ਼ ਸਮੇਂ ਜਾਂ ਸੰਗਤ ਵਿੱਚ ਗਦੇਲਾ, ਆਸਣ, ਕੁਰਸੀ, ਚੌਂਕੀ, ਮੰਜਾ, ਜਿਵੇਂ ਆ ਭੁੱਚੋ ਵਾਲੇ ਦਾ ਰੌਲਾ ਪਿਆ ਸੀ, ਬਰਾਬਰ ਕੁਰਸੀਆਂ ਡਾਹ ਕੇ ਬਹਿ ਜਾਂਦੇ ਆ, ਆਹ ਲਾ ਕੇ ਬੈਠਣਾ ਜਾਂ ਕਿਸੇ ਹੋਰ ਵਿਤਕਰੇ ਨਾਲ ਬੈਠਣਾ ਮਨਮਤ ਹੈ। ਇੱਕ ਉਸ ਤੋਂ ਅਗਲਾ ਭਾਗ ਹੈਗਾ ਜੀ, ਸੰਗਤ ਵਿੱਚ ਜਾਂ ਸਤਿਗੁਰਾਂ ਦੇ ਪ੍ਰਕਾਸ਼ ਸਮੇਂ ਕਿਸੇ ਸਿੱਖ ਨੂੰ ਨੰਗੇ ਸਿਰ ਨਹੀਂ ਬੈਠਣਾ ਚਾਹੀਦਾ। ਸੰਗਤ ਵਿੱਚ ਸਿੱਖ ਇਸਤਰੀਆਂ ਲਈ ਪਰਦਾ ਕਰਨਾ ਜਾਂ ਘੁੰਡ ਕੱਢਣਾ ਗੁਰਮਤਿ ਦੇ ਵਿਰੁੱਧ ਹੈ। ਇੱਕ ਅਖੀਰ ਦੇ ਵਿੱਚ ਜਿਹੜੀ ਤੀਹ ਨੰਬਰ ਪੇਜ ਤੇ ਹੈਗਾ ਜੀ, ਉਹ ਉਹ ਵੀ ਜ਼ਰੂਰੀ ਆ, ਉਹ ਵੀ ਮੈਂ ਤੁਹਾਨੂੰ ਪੜ੍ਹ ਕੇ ਦੱਸ ਦਿੰਦਾ ਜੀ, ਜਿਹਦੀ ਆਪਾਂ ਜ਼ਿਕਰ ਕਰਨਾ ਵੀ ਅਹਿਮ ਹੈ। ਤੇ ਇੱਕ ਅਕਾਲ ਪੁਰਖ ਤੋਂ ਛੁੱਟ ਕਿਸੇ ਦੇਵੀ ਦੇਵਤੇ, ਅਵਤਾਰ, ਪੈਗੰਬਰ ਦੀ ਉਪਾਸਨਾ ਕਰਨੀ ਮਨਮਤ ਹੈ ਗੁਰਦੁਆਰੇ 'ਚ। ਦਸੇ ਗੁਰੂ ਸਾਹਿਬਾਨ ਨੂੰ ਉਸ ਦੀ ਬਾਣੀ ਤੋਂ ਬਿਨਾਂ ਕਿਸੇ ਹੋਰ ਨੂੰ ਆਪਣਾ ਮੁਕਤੀ ਦਾਤਾ ਨਹੀਂ ਮੰਨਣਾ। ਤੇ ਹੁਣ ਆ ਬੰਗੇ ਮਜ਼ਾਰ ਤੇ ਉਹਨਾਂ ਦੇ ਚੇਲੇ ਚਪਟੇ ਜਿਹੜੇ ਪ੍ਰਬੰਧਕ ਆ, ਜਿਹੜੇ ਗਲਤੀ ਕਰਦੇ, ਇਹ ਨਹੀਂ ਵੀ ਉਹ ਆਪਣੀ ਗਲਤੀ ਮੰਨ ਲੈਣ, ਐਡੀ ਕਿੱਡੀ ਗੱਲ ਹੀ ਹੁੰਦੀ ਆ, ਗਲਤੀ ਜੇ ਹੋ ਗਈ ਗਲਤੀ ਮੰਨ ਲਓ। ਪਰ ਉਹ ਇਹ ਜੀ ਰਾਜਾ ਸਾਹਿਬ ਸਾਡੇ ਮੁਕਤੀ ਦਾਤਾ, ਤਿੰਨਾਂ ਲੋਕਾਂ ਦੇ ਜਿਹੜੇ ਸਾਡੇ ਪਤਾ ਨਹੀਂ ਕੀ ਕੁਛ ਕਹੀ ਜਾਂਦੇ ਆ।
ਇਹ ਜਿਹੜਾ ਸਥਾਨ ਆ ਹਰਿਮੰਦਰ ਸਾਹਿਬ ਦੇ ਬਰਾਬਰ ਆ। ਇਹ ਜਿਹੜੀਆਂ ਚੀਜ਼ਾਂ ਇਹਨਾਂ ਬਾਰੇ ਜਿਹੜਾ ਨਾ ਇੱਕ ਜੇ ਆਪਾਂ ਸਿੱਖ ਹਾਂ, ਗੁਰੂ ਦੇ ਸਿੱਖ ਹਾਂ, ਤਾਂ ਆਪਾਂ ਨੂੰ ਗਲਤੀ ਜੇ ਆਪਾਂ ਨੂੰ ਕੋਈ ਨਹੀਂ ਗਿਆਨ ਤੇ ਗਲਤੀ ਇਨਸਾਨ ਕਰਦਾ ਹੈ, ਹੋ ਜਾਂਦੀ ਆ ਗਲਤੀਆਂ। ਜਦੋਂ ਤੁਹਾਨੂੰ ਗਿਆਨ ਹੋ ਗਿਆ, ਗਲਤੀਆਂ ਨੂੰ ਸੁਧਾਰ ਲੈਣਾ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।